ਬਈ ਰਾਤ ਮੀਂਹ ਇੰਨਾ ਪਿਆ, ਸਾਡੇ ਹਿਸਾਬ ਨਾਲ ਖੁੱਡਾ ਚੋਇਆ ਹੋਊ 100%। ਆਹ ਦੇਖ ਲਓ ਕਿੰਨਾ ਪਾਣੀ ਖੜਾ ਗਮਲੇ 'ਚ, ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨਾ ਮੀਂਹ ਪਿਆ ਹੋਣਾ। ਤੇ ਨਿਰਭੈ ਸਿੰਘ, ਹਾਂ, ਨਹਾ ਲਿਆ। ਉਹ ਸ਼ਰਟ ਪਾਈ ਫਿਰਦਾ ਓਏ, ਤੇਰੇ ਚਿੱਤੜਾਂ ਦੇ ਖਾਜ ਹਟੀ ਨਹੀਂ ਹਲੇ, ਹਨਾ? ਕੋਈ ਨਾ, ਤੈਨੂੰ ਲਿਆਉਨੇ ਆ ਦਵਾਈ। ਸਾਜਰੇ ਸਾਜਰੇ ਭਾਊ ਪਿਲਾਉਣ ਲੱਗੇ ਆ ਮੈਸਾਂ ਨੂੰ ਪਾਣੀ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਕੀ ਕਹਿਣਾ ਹੈਂ? ਪਿਆ ਬਹੁਤ ਆ ਮੀਂਹ, ਹੈ ਨਾ? ਹਾਂ, ਇੱਕ ਮਿੰਟ ਬਾਈ, ਵਾਹਿਗੁਰੂ ਠੀਕ ਹੀ ਹੋਵੇ ਖੁੱਡਾ। ਉਹੀ ਕੰਮ ਨਾ ਹੋਇਆ, ਹੋ ਗਿਆ ਕੰਮ ਤਾਂ ਹੋ ਗਿਆ ਭਾਈ। ਇੱਕ ਵਾਰੀ ਫੇਰ ਖੁੱਡਾ ਚੋ ਗਿਆ ਸਾਲਾ, ਉਹੀ ਖੂੰਜਾ ਚੋਂਦਾ ਹੈ। ਇੱਧਰ ਦੇਖ, ਐ ਨੰਗਾ ਖੂੰਜਾ, ਇਹ ਕਿਉਂ ਨਹੀਂ ਚੋਂਦਾ ਬਾਈ? ਉਧਰਲੀ ਸਾਈਡ ਤੋਂ ਪਾਣੀ ਪੈਂਦਾ ਮੇਰੇ ਹਿਸਾਬ ਨਾਲ। ਇੱਕ ਜੋੜੀ ਨੇ ਆਂਡੇ ਆਉਣ। ਹਾਂ, ਮੈਨੂੰ ਵੀ ਲੱਗਦਾ। ਚਲੋ ਕੋਈ ਨਹੀਂ, ਉਹਦੇ ਮੂਹਰੇ ਇੱਟ ਰੱਖ ਦਾਂਗੇ। ਕਬੂਤਰ ਸੈੱਟ ਆ ਬਾਈ ਸਾਰੇ, ਠੀਕ ਆ, ਓਕੇ ਰਿਪੋਰਟਾਂ ਨੇ। ਜੱਸੇ, ਟਰੇ ਬਾਹਰ ਕੱਢ ਲਾ। ਤੇ ਬਈ, ਹੈਂ?
ਉਹ ਟੋਕਰੀ ਚ ਪਾ ਗੰਦ।
ਹਾਂ, ਉਹ ਕਬੂਤਰ ਬਾਈ ਜਿਹੜਾ ਲਿਬੜਿਆ ਰਹਿੰਦਾ ਨਾ, ਉਹ ਬੈਠਾ। ਉਹ ਦੇਖੋ ਟੋਕਰੀ 'ਚ ਇਹਨੇ ਕਿੰਨਾ ਗੰਦ ਪਾਇਆ। ਤੇ ਐਨ ਗਿੱਲੇ ਗੰਦ 'ਚ ਬਹਿੰਦਾ ਉਹ, ਪਤਾ ਨਹੀਂ ਸਾਲੇ ਨੂੰ ਕੀ ਆਦਤ ਹੈ। ਚਾਰ ਪੰਜ ਜੋੜਿਆਂ ਨੇ ਰੱਖ ਲਿਆ, ਰੱਖਿਆ ਨਹੀਂ ਸੁਰਖੀ ਨੇ ਭਾਈ ਹਲੇ।
ਰੱਖਿਆ
ਨਾ, ਰੱਖ ਲੂਗੀ ਅੱਜ। ਤੇ ਉਹ ਵੀ ਖੂੰਜਾ ਚੋਇਆ ਹੋਇਆ, ਚੱਲ ਕੋਈ ਚੱਕਰ ਨਹੀਂ, ਕਰਦੇ ਆਂ ਜੀ ਸਫਾਈ। ਟਰੇ ਕੱਢ ਲਾ ਬਾਹਰ ਤੇ ਆ ਕੁੰਡਾ ਲਾ ਦੇ ਹਲੇ। ਦੇ ਤਾਂ ਲਾਈਟ ਮੱਚਦੀ ਆ ਅੰਦਰਲੀ। ਪਹਿਲਾਂ ਲਾਈਟ ਕਰ ਦਈਏ ਬੰਦ ਬਾਈ, ਦੋ ਦੋ ਦਿਨ ਭਾਊ, ਦੋ ਤਿੰਨ ਦਿਨ ਲਾਈਟ ਚੱਲੀ ਗਈ ਆ, ਓਏ ਬੰਦ ਨਹੀਂ ਕਰੀ ਕਿਸੇ ਨੇ ਖੁੱਡੇ ਆ। ਇੱਕ ਵੀਰ ਕਹਿੰਦਾ ਡੋਲੀ ਚਾਹੀਦੀ ਵੀਰੇ, ਪਹਿਲਾਂ ਦੱਸ ਦੇ ਵੀਰੇ ਪਿੰਡ ਕਿਹੜਾ ਤੇਰਾ, ਜੇ ਨੇੜੇ ਤੇੜੇ ਆ, ਫੇਰ ਕਰ ਦਿੰਦੇ ਆ ਹੀਲਾ ਕੋਈ ਤੈਨੂੰ, ਠੀਕ ਆ। ਤੇ ਨੂਰੀ ਵੱਲ ਵੀ ਮਾਰ ਲਈਏ, ਦੋ ਤਿੰਨ ਦਿਨ ਬਾਅਦ ਨਿਗਾਹ ਮਾਰਨੀ ਹੈ। ਨੂਰੀ, ਨੂਰੀ, ਲੈ ਅੰਦਰ ਨੂੰ ਜਾਂਦੀ ਹੈ।
ਪਾਣੀ ਅੰਦਰਲੀ।
ਅੰਦਰਲੀ ਚ, ਉਹ ਅੰਦਰਲੀ ਚ ਪਾਣੀ ਕਿਵੇਂ ਪੈ ਗਿਆ ਹੈ? ਇਹ ਤਾਂ ਜਮਾਂ ਹੀ ਸੁੱਕੀ ਦੀ ਲੀਰ ਮਾਰੀ ਤੀ। ਚੱਲ ਕੋਈ ਨਹੀਂ, ਕਰਦੇ ਆਂ ਸਾਫ਼। ਪਤਾ ਨਹੀਂ ਬਈ ਕਿਹੜੇ ਹਿਸਾਬ ਨਾਲ ਅੰਦਰ ਪਾਣੀ ਪਿਆ ਟਰੇ 'ਚ। ਉਹ ਦੇਖੋ, ਤੇ ਧੁੱਪ ਨਿਕਲਣ ਲੱਗ ਗਈ, ਨੂਰੀ ਦਾ ਘਾਹ ਘੂਹ ਵੀ ਖਿੰਡ ਗਿਆ। ਚਲੋ ਕੋਈ ਚੱਕਰ ਨਹੀਂ, ਅੱਜ ਉੱਪਰਲੇ ਪੱਠੇ ਵੀ ਤੁਹਾਨੂੰ ਦਿਖਾਉਣੇ ਕਿੰਨੇ ਕੁ ਸਾਰ ਆ ਗਏ। ਊਂ ਸਾਰ ਵੈਸੇ ਥੋੜੇ ਥੋੜੇ ਫੰਗ ਤੁਰੇ ਆਉਣੇ ਹਾਲੇ ਤਾਂ। ਤੇ ਚਲੋ ਕਰ ਦਈਏ ਸਾਫ਼ ਸਫਾਈ ਪਹਿਲਾਂ, ਠੀਕ ਆ ਆਪਾਂ। ਦੇਖ ਲਓ ਬਾਈ, ਮੀਂਹ ਪਿਆ ਹੋਇਆ, ਇੰਨਾ ਪਿਆ ਮੀਂਹ, ਖੁੱਡਾ ਹੀ ਵਿਚਾਰਾ ਕਿਆ ਕਰਦਾ।
ਤੇ ਪਹੁੰਚ ਗਏ ਆਪਾਂ ਮੋਟਰ ਤੇ। ਮੋਟਰ ਤੇ ਗੇੜਾ ਗੂੜਾ ਮਾਰੀਏ, ਉਹਦੇ ਬਾਅਦ ਗਰਾਊਂਡ 'ਚ ਵੀ ਦੇਖ ਆਈਏ ਪਾਣੀ ਕਿੰਨਾ ਖੜ ਗਿਆ, ਕਿਉਂਕਿ ਉਹ 'ਚ ਖਾਲੀਆਂ ਕੱਢਣੀਆਂ ਨੇ ਅੱਜ ਫਵਾਰਾ ਸਿਸਟਮ ਲਾਉਣ ਨੂੰ। ਕਣਕ ਐਨ ਓਕੇ ਆ ਰਿਪੋਰਟ, ਗਿਰੀ ਨਹੀਂ ਹੈਗੀ। ਆਹ ਤਾਂ ਜਮਾ ਨਹੀਂ ਗਿਰੀ, ਇਹ ਛੋਟੀ ਕਣਕ ਤੀ, ਆਹ ਗਿਰ ਗਈ। ਆਹ ਦੇਖੋ, ਵਿੱਚ ਵਿੱਚ ਗਿਰ ਗਈ, ਪਰ ਫਿਰ ਵੀ ਬਹੁਤ ਸੈੱਟ ਹੈ ਕੰਮ, ਕੋਈ ਚੱਕਰ ਨਹੀਂ। ਆ ਪਾਣੀ ਖੜਾ ਥੋੜਾ ਬਹੁਤਾ। ਇਹਦਾ ਫਲ ਜਿਹਾ ਵੀ ਝੜ ਗਿਆ ਵਿਚਾਰੇ ਦਾ, ਬਦਾਮਾਂ ਦਾ, ਉਹ ਜਿਹੜੇ ਫੁੱਲ ਲੱਗੇ ਤੇ ਉਦਣ। ਚਲੋ ਦੇਖਦੇ ਹਾਂ ਗਰਾਊਂਡ ਵੱਲ ਜੇ ਜਾ ਹੋ ਗਿਆ, ਕਿਉਂਕਿ ਉਹ ਅੱਗੇ ਪੁਲੀ ਕਰਕੇ ਰਸਤਾ ਬੰਦ ਤਾ। ਤੇ ਆਪਾਂ ਦੇਖਦੇ ਹਾਂ ਜੇ ਗਰਾਊਂਡ 'ਚ ਜਾ ਹੋ ਗਿਆ, ਫਿਰ ਗਰਾਊਂਡ 'ਚ ਜਾ ਕੇ ਮਿਲਦੇ ਹਾਂ, ਠੀਕ ਹੈ? ਨਹੀਂ ਫਿਰ ਘਰ ਆ ਕੇ ਮਿਲਾਂਗੇ। ਪਹੁੰਚ ਗਏ ਬਈ ਗਰਾਊਂਡ 'ਚ, ਥੋੜਾ ਜਿਹਾ ਕੰਮ ਰਹਿ ਗਿਆ ਬਸ ਆ ਫਰੰਟ ਫਰੰਟ। ਤੇ ਪਾਣੀ ਦੇਖ ਲਓ, ਪਾਣੀ ਬਹੁਤ ਖੜਾ ਹੈ ਬਾਈ। ਮੀਂਹ ਦੇਖ ਲਓ, ਹੁਣ ਇੱਥੋਂ ਪਤਾ ਲੱਗੂ ਮੀਂਹ ਦਾ। ਆ ਖਾਲੀਆਂ ਖੋਲੀਆਂ ਕੱਢੀਆਂ ਹੋਈਆਂ ਨੇ ਪਾਈਪਲਾਈਨ ਪਾਉਣ ਨੂੰ, ਬਸ ਆ ਇੰਨੀ ਕੁ ਖਾਲੀ ਰਹਿ ਗਈ। ਤੇ ਇੱਧਰ ਤਾਂ ਹੁਣ ਮੀਂਹ ਕਰਕੇ ਥੋੜਾ ਜਿਹਾ ਹੋਇਆ ਹੋਇਆ ਸਿਸਟਮ। ਤੇ ਚਲੋ ਬਾਈ, ਗੇੜਾ ਗੂੜਾ ਮਾਰਦੇ ਆ, ਉਹਦੇ ਬਾਅਦ ਚੱਲਦੇ ਆ ਘਰ ਨੂੰ। ਉੱਪਰਲੀ ਹੱਟ ਵੀ ਬਣ ਗਈ, ਥੋੜੀ ਬਹੁਤੀ ਰਹਿ ਗਈ ਤਿਆਰ ਹੋਣ ਤੇ ਇਹ। ਐਨ ਸਿਸਟਮ ਹੋ ਗਿਆ ਓਕੇ। ਚਲੋ ਚੱਲਦੇ ਆ ਹੁਣ ਘਰ ਨੂੰ। ਘਰ ਪਹੁੰਚ ਗਏ, ਪਹੁੰਚਦੀ ਸਾਰ ਨੂਰੀ ਦੀ ਹੋਣ ਲੱਗੀ ਸੇਵਾ ਤੇ ਜੱਸੇ ਨੇ ਬਾਲੇ ਵਾਲ ਠਾਲੇ ਪਏ। ਜੱਸੇ, ਐਂ ਤਾਂ ਬਾਲੇ ਵਾਲ ਕਰ ਦੇਣੇ ਵੀਰੇ। ਹਾਂ, ਖਰਖਰਾ ਫੇਰ ਰਹੇ ਆ ਨੂਰੀ ਦੇ ਤੇ ਕੱਟੀਆਂ ਆਪਸ ਚ ਲੜ ਰਹੀਆਂ, ਕਟਾ ਤੇ ਕੱਟੀ। ਤੇ ਨਿਰਭੈ ਸਿੰਘ ਜੀ ਉਹ ਫਿਰ ਰਹੇ ਨੇ ਅੰਦਰ। ਹਾਂ, ਪਛਾੜੀਆਂ ਲਾਉਣੀਆਂ ਤੀਆਂ ਕੱਟੇ ਦੇ। ਲੈ ਸਾਲਿਆ, ਕੱਟੇ ਦੇ ਫੇਰ ਨਾ ਭਾਊ ਦੀਆਂ ਪੁੱਠੀਆਂ ਗੱਲਾਂ। ਨੌ ਨੂੰ ਕੱਟ ਲਏ ਬਾਈ, ਹੋ ਗਿਆ ਸੈੱਟ ਕੰਮ ਕਾਰ। ਤੇ ਨੂਰੀ ਸੈੱਟ ਨਹੀਂ ਆ ਰਹੀ ਜੱਸੇ ਤੋਂ। ਚਲੋ ਮੈਂ ਕਰਦਾ ਇਹਨੂੰ ਸੈੱਟ। ਚਮਕਾਤੀ ਓ ਚਮਕਾਤੀ ਨੂਰੀ। ਦੇਖੋ ਤਾਂ ਬਾਈ, ਖਰਖਰੇ ਤੋਂ ਬਾਅਦ। ਹਾਂ, ਕੀ ਹੁੰਦਾ? ਦੂਆ ਪਾਸਾ, ਹਾਂ, ਜਿਹੜਾ ਪਾਸਾ ਐਨ ਗੰਦਾ ਥਾ। ਦੇਖੋ ਫਿਰ ਹੁਣ ਹੈ ਨਾ ਫਰਕ? ਐਂ ਤਾਂ ਬਈ ਮੁੰਡਾ ਬਹੁਤ ਮਿਹਨਤੀ ਹੈ, ਮਿਹਨਤੀ ਨੌਜਵਾਨ ਬੇਰੁਜ਼ਗਾਰ। ਪੇਪਰ ਚੱਲਦੇ ਆ ਜੱਸੇ ਦੇ ਬਾਈ। ਪੇਪਰਾਂ 'ਚ ਮੈਨੂੰ ਲੱਗਦਾ ਐਤਕੀ ਮੁਰਗੀਆਂ ਰੱਖਣ ਦੀ ਲੋੜ ਨਹੀਂ, ਆਂਡੇ ਪੂਰੇ ਆਉਂਦੇ ਆ ਤੇ ਹੈਨਾ। ਚਲੋ ਫਿਰ ਰੋਟੀ ਪਾਣੀ ਖਾਈਏ। ਕੰਮ ਕੁੰਮ ਤਾਂ ਬਾਈ ਨਿਬੜ ਗਏ। ਹੁਣ ਮੈਂ ਕਰਦਾ ਕੰਮ ਤੇ ਜੱਸਾ ਜਾਂਦਾ ਉੱਪਰ, ਪੱਠੇ ਪੁੱਠੇ ਦਿਖਾ ਕੇ ਲਿਆਊਗਾ ਜਿਹੜੇ ਕੱਟ ਕਰੇ, ਤੇ ਪਾਣੀ ਪੂਣੀ ਲੈ ਕੇ ਜਾਂਦਾ ਗਰਮ, ਉੱਪਰ ਜਾ ਕੇ ਬਣਾਊਗਾ ਵੀਡੀਓ। ਉਹ ਵੀਡੀਓ ਜੋੜ ਦਾਂਗੇ ਆਪਾਂ ਵਿੱਚ, ਉਹ ਤੋਂ ਬਾਅਦ ਕੰਮ ਕਾਰ ਦੇਖਦੇ ਆਂ। ਜੱਸਾ ਹੁਣ ਜਾਂਦਾ ਪਾਣੀ ਲੈ ਕੇ। ਠੀਕ ਹੈ ਜੱਸੇ, ਚੱਲ ਬਾਈ ਦਿਖਾਇਆ ਹੀ ਪੱਠੇ ਐਨ ਚੱਜ ਨਾਲ।
ਪਹੁੰਚ ਗਏ ਬਾਈ ਕੋਠੇ ਤੇ, ਦੇਖੋ ਫਿਰ।
ਉਹ ਦੋ ਉੱਪਰ ਬੈਠੇ ਨੇ, ਜਿਨ੍ਹਾਂ ਦੀ ਇੱਕ ਇੱਕ ਕਲੀ ਰਹਿਣ ਤੀ, ਉਹ ਤਾਂ ਸਰੇ ਨੇ ਘੱਟ, ਜਿਹੜੇ ਦੂਏ ਨੇ ਪੱਟੇ ਹੋਏ ਨੇ, ਉਹ ਥੱਲੇ ਬੈਠੇ ਨੇ। ਦੇਖੋ ਯਾਰ ਬਈ, ਸਾਰੇ ਸੈੱਟ ਨੇ, ਕੋਈ ਸੁਸਤ ਨਹੀਂ ਹੈਗਾ। ਚਲੋ ਜੀ, ਮੈਂ ਦਾਣੇ ਪਾ ਦਾਂ, ਨਾਲੇ ਪਾ ਦਾਂ ਪਾਣੀ। ਆ ਪਾਣੀ ਮੈਂ ਲੈ ਆਇਆ ਤਾ, ਫੇਰ ਦਿਖਾਉਣਾ ਤੁਹਾਨੂੰ। ਲੱਗ ਗਏ ਬਈ ਖਾਣ ਸਾਰੇ, ਹੁਣ ਥੋੜ੍ਹੇ ਜਿਹੇ ਰਹਿ ਗਏ ਬਸ। ਦੇਖੋ ਤਾਂ ਐਨ ਪੂਰੇ ਸੈੱਟ ਨੇ। ਉਹ ਗਏ ਪੱਲੇ ਮਾਰਦਾ ਦੇਖੋ। ਹਾਂ, ਇਹ ਚ ਪਾਣੀ ਪਾਤਾ, ਆਪੇ ਪੀ ਜਾਣਗੇ। ਹੁਣ ਬਈ ਇਹਨਾਂ ਕੁੰਡਾ ਲਾ ਦਈਏ, ਲਾ ਕੇ ਜਿੰਦਾ ਫਿਰ ਦੇਖੀਏ ਥੱਲੇ।
ਹਾਂਜੀ, ਦੇਖ ਲਏ ਉੱਪਰਲੇ ਪੱਠੇ ਤੇ ਕਾਇਮ ਨੇ ਸਾਰੇ ਐਨ। ਤੇ ਥੱਲੇ ਵਾਲੇ ਕਬੂਤਰਾਂ ਨੂੰ ਪਾਤਾ ਦਾਣਾ ਐਂਡ ਪਾਣੀ। ਹਾਂ, ਫੇਰ ਆ ਗਿਆ ਮੀਂਹ, ਹੈ ਨਾ? ਬੱਦਲ ਬਾਈ ਫੁੱਲ ਹੋਇਆ ਪਿਆ, ਪੂਰਾ ਮੀਂਹ ਆਉਣ ਦੀ ਸੰਭਾਵਨਾ ਹੈ। ਤੇ ਇੱਧਰ ਦਾਣਾ ਪਾਣੀ ਚੁਗ ਰਹੇ ਨੇ ਕਬੂਤਰ। ਪਾਣੀ ਪਤਾ ਨਹੀਂ ਜੱਸੇ ਨੇ ਅੰਦਰ ਪਾਤਾ ਤਾਂ, ਪਤਾ ਨਹੀਂ ਪਾਤਾ ਸ਼ਾਇਦ। ਤੇ ਬਾਈ ਇੱਕ ਜੋੜੇ ਨੇ ਹੋਰ ਰੱਖ ਲਏ ਅੰਡੇ, ਆਹ ਉਹ ਦੇਖੋ ਸਾਹਮਣੇ। ਪਾਣੀ ਪਾਤਾ, ਪਾਇਆ ਹੋਇਆ, ਉਹ ਪੀਣ ਲੱਗੇ ਹੋਏ ਨੇ ਕਬੂਤਰ। ਚਲੋ ਚੁਗਣ ਦੋ ਇੰਨੇ ਦਾਣਾ ਦੂਣਾ, ਦੇਖਦੇ ਆਂ ਮੀਂਹ ਤੋਂ ਪਹਿਲਾਂ ਹੀ ਬੰਦ ਕਰ ਦਾਂਗੇ ਆਪਾਂ ਇਹਨਾਂ ਨੂੰ। ਉਹ ਟਾਂਕਾ ਕਦੇ ਉੜ ਕੇ ਇੱਧਰ, ਕਦੇ ਇੱਧਰ। ਘੋੜੀ ਕਰਤੀ ਅੰਦਰ, ਹੈਂ? ਆਹ ਵੀ ਨਾਲੇ ਲੈ ਚੱਲਿਆ ਤੂੰ ਘੋੜੀ ਦਾ। ਖੱਬਲ ਖਰਾਬ ਹੋ ਗਿਆ। ਅੱਛਾ, ਚਲੋ ਬਾਈ, ਚੁਗਣ ਦੋ ਇਹਨਾਂ ਨੂੰ। ਆਪਾਂ ਨਹਾਈਏ ਧੋਈਏ, ਫਿਰ ਗਰਾਊਂਡ ਗਰੂੰਡ 'ਚ ਮਾਰੀਏ ਗੇੜਾ। ਜੇ ਮੀਂਹ ਨਾ ਆਇਆ, ਜੇ ਮੀਂਹ ਆ ਗਿਆ ਫਿਰ ਦੇਖੀ ਜਾਊ ਕੀ ਬਣਦਾ। ਇੱਕ ਜਦ ਵੀ ਨਹਾ ਧੋ ਕੇ ਨਿਕਲਦੇ ਆ ਨਾ ਬਾਹਰ, ਭਾਊ ਬੜਾ ਲਹੂ ਪੀਂਦਾ। ਲੈ ਆ ਫੇਰ ਆ ਗਿਆ ਸਾਲਾ ਬੱਗੀ ਲੈ ਕੇ। ਹੈ ਓਏ, ਹੁਣ ਇਹਨੂੰ ਧੱਕਾ ਲਾਉਣਾ। ਚੱਲ ਕੋਈ ਨਹੀਂ, ਚੱਲ ਚੱਲ, ਲਾਉਨੇ ਆ ਧੱਕਾ। ਹਵਾ ਵਧੀਆ ਨਾ ਭਰਿਆ ਕਰ, ਵਧੀਆ ਜ਼ੋਰ ਲੱਗਣ ਦੇ। ਹੁਣ ਭਰ ਲਿਆ ਬਾਈ ਆਪਾਂ ਨੇ ਕੋਸਾ ਪਾਣੀ। ਨਾਲ ਨਾਲ ਜੱਸੂ ਵੀ ਵਲੌਗ ਬਣਾ ਰਿਹਾ ਤੇ ਪਹਿਲਾਂ ਤਾਂ ਕੱਢ ਰਿਹਾ ਭਾਂਡੇ। ਭਾਊ ਵੀ ਧੱਕਾ ਧੁੱਕਾ ਲਾ ਕੇ ਚੜ੍ਹਾ ਲਿਆਂਦਾ ਉੱਪਰ। ਦੇ ਤਾਂ ਉਹ ਸਾਲਿਆ ਇੱਥੇ ਕਾਹਨੂੰ ਡੋਲਤਾ? ਥੋੜਾ ਗੰਦ ਆ ਉਰੇ। ਊਂ ਵੀ ਗਿੱਲਾ ਹੀ ਆ, ਹੁਣ ਡੋਲ ਦੇ। ਬੜਾ ਬੇਵਕੂਫ। ਸਾਫ਼ ਹੈ। ਟੈਟਰਾਸਾਈਕਲਿਨ ਕੱਢ ਪਾਊਡਰ ਚ ਪਾ ਦਈਏ ਥੋੜਾ ਜਿਹਾ। ਇਹ ਚ ਬਾਈ ਪਾਵਾਂਗੇ ਟੈਟਰਾਸਾਈਕਲਿਨ ਦਾ ਪਾਊਡਰ, ਤੇ ਕਿਉਂਕਿ ਤੁਹਾਨੂੰ ਪਤਾ ਹੈ ਮਲੱਪਾਂ ਵਾਲੀ ਦਵਾਈ ਦਵੂਈ ਲਾਈ ਹੋਈ ਆ, ਹੁਣ ਸੈਟਿੰਗ ਜੀ ਹੋ ਜੂ ਕਬੂਤਰਾਂ ਦੀ। ਕਬੂਤਰ ਸਾਰੇ ਕਾਇਮ ਨੇ, ਮੀਂਹ ਨੇ ਥੋੜਾ ਜਿਹਾ ਕੰਮ ਖਰਾਬ ਕਰਿਆ। ਤੇ ਮਿਸਤਰੀ ਨੂੰ ਕਿਹਾ ਬਾਈ, ਮਿਸਤਰੀ ਇੱਕ ਅੱਧੇ ਦਿਨ ਚ ਆ ਜਾਊਗਾ, ਚੰਗੀ ਤਰ੍ਹਾਂ ਕਰ ਜੂਗਾ ਸੈਟਿੰਗ ਜੀ ਇਹਨਾਂ ਦੀ। ਸਾਡੀ ਸਲਾਹ ਤਾਂ ਹੈਗੀ ਆ ਵੀ ਕਬੂਤਰ ਬਾਹਰ ਖੋਲ੍ਹਣ ਦੀ, ਪਰ ਹੁਣ ਟਾਈਮ ਬਾਹਲਾ ਹੋ ਗਿਆ, ਜੱਸੇ ਨੇ ਵੀ ਜਾਣਾ ਮੱਥਾ ਟੇਕਣ, ਇਸ ਕਰਕੇ ਹੁਣ ਆਪਾਂ ਚੱਲ ਇੱਥੇ ਹੀ ਪਾ ਦਿੰਨੇ ਆ। ਚੱਲ ਲਿਆ, ਇੱਕ ਚਮਚਾ ਪਾ ਦੇ। ਓਹੋ, ਪਾ ਕੇ ਨਾ, ਪਾ ਦੇ, ਪਾ ਦੇ, ਬਸ ਬਸ ਬਸ, ਓਕੇ ਰਿਪੋਰਟ। ਹੁਣ ਪਾ ਦਿੰਨੇ ਆ ਪਾਣੀ ਇਹਦੇ ਚ ਆਪਾਂ।
ਥੋੜ੍ਹਾ ਗਰਮ ਜ਼ਿਆਦਾ ਹੈ, ਥੋੜ੍ਹਾ ਠੰਡਾ ਪਾਣੀ ਪਾ ਦਿੰਦੇ। ਜੱਸੇ, ਇਹਨੂੰ ਸੈਟਿੰਗ ਬੈਲੈਂਸ ਜਿਹਾ ਬਣਾ ਇਹਦਾ। ਹਰੀ ਨੇ ਦੋਵੇਂ ਆਂਡੇ ਧਰ ਲਏ ਬਾਈ। ਚਲੋ ਰੁਕ ਜਾਓ, ਦਿਖਾਉਣਾ ਤੁਹਾਨੂੰ। ਲਓ ਵੀ ਬਾਈ, 10-15 ਮਿੰਟ ਖੋਲ੍ਹ ਕੇ ਰੱਖਿਆ ਕੁੰਡਾ ਤੇ ਕਬੂਤਰ ਨਹੀਂ ਆਏ ਬਾਹਰ। ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਮੂਡ ਬਾਹਰ ਆਉਣ ਦਾ। ਤਿੰਨ ਚਾਰ ਜੋੜਿਆਂ ਨੇ ਆਂਡੇ ਰੱਖ ਲਏ ਨੇ ਤੇ ਸੁਰਖੀ ਇੱਕ ਅੱਧੇ ਦਿਨ ਚ ਰੱਖ ਲੂਗੀ। ਤੇ ਗੁਲਾਬੀ ਫੇਰ ਆਂਡੇ ਧਰਨੇ ਤਿਆਰ ਆ, ਬਾਰੇ ਤੋਂ ਆਂਡੇ ਧਰਾਉਣੇ ਨਹੀਂ ਹੈਗੇ, ਆਪਾਂ ਉੱਪਰ ਲੈ ਕੇ ਜਾਣੀ ਹੈ ਇਹ। ਤੇ ਆਹ ਜੋੜਾ ਪੈ ਗਿਆ ਟੋਕਰੋ ਟੋਕਰੀ ਤੇ ਥੱਲੇ ਆ ਗਿਆ ਇੱਕ। ਬਾਕੀ ਇੱਧਰ ਵੀ ਇਕੱਠੇ ਕਰੇ ਹੋਏ ਆ ਫੰਗ ਫੁੰਗ ਜੇ। ਆਹ ਦੇਖੋ, ਆਂਡਾ ਤਾਂ ਉਹਨੇ ਵੀ ਰੱਖਿਆ ਹੋਇਆ, ਇਹਨੇ ਵੀ ਰੱਖਿਆ ਹੋਇਆ, ਉਹਨੇ ਵੀ ਰੱਖਿਆ ਹੋਇਆ, ਉੱਧਰ ਵੀ ਰੱਖਿਆ ਹੋਇਆ। ਉਹਦੇ ਚੋਂ ਬੱਚਾ ਨਿਕਲਿਆ ਉਹ 2-4 ਦਿਨ ਚ। ਤੇ ਖੁੱਡਾ ਸੁੱਕ ਗਿਆ ਬਾਈ। ਬਾਕੀ ਚਲੋ ਕੋਈ ਨਹੀਂ, ਨਿਬੇੜੀਏ ਕੰਮ ਕਾਰ ਜੇ, ਮੋਟਰ ਮੂਟਰ ਤੇ ਮਾਰੀਏ ਗੇੜਾ। ਤੇ ਧੁੱਪ ਹੁਣ ਬਾਹਲੀ ਘੈਂਟ ਨਿਕਲ ਆਈ, ਸਵੇਰ ਦਾ ਮੌਸਮ ਗੜਬੜ ਤਾਂ। ਲਾ ਦਿੰਨੇ ਆ ਕੁੰਡਾ। ਹੁਣ ਨਾ ਨਿਕਲਿਓ ਪੁੱਤ ਬਾਹਰ, ਬੈਠੋ ਹੁਣ ਇੱਥੇ ਹੀ। ਬਹੁਤ ਟਾਈਮ ਕੁੰਡਾ ਖੋਲ੍ਹ ਕੇ ਰੱਖਿਆ ਤੁਹਾਡੇ ਖਾਤਰ। ਤੇ ਆਹ ਲਓ ਬਈ, ਲਾਤਾ ਆਪਾਂ ਨੇ। ਹੁਣ ਚੱਲਦੇ ਆਂ ਆਪਾਂ ਮੋਟਰ ਤੇ ਨੂੰ। ਹੈਂ? ਕਿਆ? ਚਾਬੀਆਂ ਉੱਧਰਲੀਆਂ। ਸਾਲਾ ਸਾਰੀਆਂ ਹੀ ਪਾਈ ਫਿਰੀ ਜਾਂਦੇ, ਇੱਕ ਨੇ ਖੋ ਖੂ ਦੰਨਾ ਉਦੋਂ। ਆ ਹੱਥ ਖੜ ਜਾ, ਹੱਥ ਐਂ ਕਰੀਂ। ਆ ਦੇਖਿਓ ਬਈ।
ਤੇ ਕੰਮ ਵੀ ਹੋਇਆ, ਹਰਾ ਵੱਢ ਕੇ ਲਿਆਇਆ।
ਹੈਂ, ਹਰਾ ਵੱਢ ਕੇ ਲਿਆਇਆ, ਨੌਜਵਾਨ ਚੋਬਰ ਹੈ ਭਾਈ। ਲਓ ਵੀ, ਘੁੰਮਣ ਆਏ ਤੇ ਮੀਂਹ ਕਰਕੇ ਹੋਇਆ ਚਿੱਕੜ ਤੇ ਗੱਡੀ ਗਈ ਫਸ। ਟਰੈਕਟਰ ਮੰਗਾਇਆ ਚੰਨੇ ਵਾਲਾ, ਹੁਣ ਲੱਗਿਆ ਕੱਢਣ ਤੇ ਚਾਚਾ ਦੇਖ ਰਿਹਾ। ਲੱਗੇ ਆ ਬਈ ਕੱਢਣ ਹੁਣ। ਚਾਚਾ ਆ ਖੜਾ। ਹਾਂ, ਬਹੁਤ ਵਧੀਆ ਨਾ। ਇਹ ਹੁਣ ਮੀਂਹ ਕਰਕੇ ਆ ਚੰਨੇ, ਊਂ ਕੋਈ ਚੱਕਰ ਨਹੀਂ ਹੈਗਾ। ਠੀਕ ਹੈ।
ਲੋਕ ਤਾਂ ਪਰੇਸ਼ਾਨ ਹੋ ਗਏ।
ਉਹ ਟੁੱਟ ਗਿਆ ਰੱਸਾ, ਨਿਕਲ ਗਈ ਵੀ ਨਿਕਲ ਗਈ ਗੱਡੀ। ਹਾਂ, ਨਿਕਲ ਗਈ, ਕੋਈ ਚੱਕਰ ਨਹੀਂ ਹੈਗਾ। ਲਓ ਵੀ ਮਿੱਤਰੋ, ਗੱਡੀ ਗੁੱਡੀ ਕੱਢ ਕੇ ਆ ਗਏ ਆਪਾਂ ਘਰੇ। ਥੋੜ੍ਹਾ ਜਿਹਾ ਹੋ ਗਿਆ ਲੇਟ ਕੰਮ। ਤੇ ਜਦ ਨੂੰ ਮੇਰੇ ਆਉਂਦੇ ਨੂੰ ਜੱਸੇ ਨੇ ਕਬੂਤਰਾਂ ਨੂੰ ਐਂ ਰਜਾ ਰਜੂ ਕੇ ਕਰਤਾ ਬੰਦ। ਹੁਣ ਆਪਾਂ ਇੱਥੋਂ ਹੀ ਦੇਖ ਲੈਂਦੇ ਆ, ਕਿਉਂਕਿ ਕਾਹਨੂੰ ਡਿਸਟਰਬ ਕਰਨਾ ਇਹਨਾਂ ਨੂੰ। ਜੱਸੇ, ਉਹ ਉੱਧਰ ਜੋੜਾ ਹੁਣ ਬੈਠਦਾ ਹੀ ਨਹੀਂ ਹੈਗਾ। ਉਹ ਟੋਕਰੀ, ਉਹ ਬੈਠਾ ਬੈਠਾ, ਉਹ ਵਿਚਾਲੇ ਬੈਠਾ, ਉਹ ਦੇਖੋ। ਤੇ ਬਾਕੀ ਕਬੂਤਰ ਕਬਾਤਰ ਸੈੱਟ ਨੇ ਸਾਰੇ, ਓਕੇ ਰਿਪੋਰਟਾਂ ਨੇ। ਤੇ ਹੁਣ ਅਸੀਂ ਉਡਾ ਦਈਏ ਮੇਨ ਗੇਟ, ਠੀਕ ਹੈ। ਨੂਰੀ ਨੂੰ ਦੇਖ ਲੈ ਜਾ।
ਨੂਰੀ।
ਰਹਿਣ ਦੇ ਸੇ ਹੁਣ, ਦਾਣਾ ਪਾਣੀ ਤਾਂ ਖਾਧਾ ਹੋਇਆ, ਬੈਠੀ ਉਹ ਅੰਦਰ ਹੈ। ਹਾਂ, ਉਹ ਅੰਦਰ ਬੈਠੀ ਏ, ਉਹ ਦੇਖੋ ਦਿਖਦੀ, ਉਹ ਦੇਖੋ। ਤੇ ਚਲੋ ਬਈ, ਹੁਣ ਗੇਟ ਗੂਟ ਲਾਈਏ ਪਈਏ, ਸੁਬਹ ਸਾਜਰੇ ਜਾਣਾ ਜਿਮ। ਤੇ ਮਿਲਦੇ ਆਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।